ਜ਼ਿਲ੍ਹਾ ਪਠਾਨਕੋਟ ਵਿਖੇ ਅਵਾਰਾ ਪਸ਼ੂਆਂ ਦੀ ਗਿਣਤੀ ਵਿੱਚ ਲਗਾਤਾਰ ਇਜ਼ਾਫਾ ਹੋ ਰਿਹਾ ਹੈ ਅਤੇ ਲੋਕਲ ਪ੍ਰਸ਼ਾਸਨ ਵੱਲੋਂ ਇਸ ਪਾਸੇ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦਾ ਖਮਿਆਜ਼ਾ ਹੁਣ ਸਥਾਨਕ ਲੋਕਾਂ ਨੂੰ ਆਪਣੀ ਜਾਨ ਦੇ ਕੇ ਭੁਗਤਣਾ ਪੈ ਰਿਹਾ ਹੈ। ਅਵਾਰਾ ਪਸ਼ੂਆਂ ਦੀ ਵਜ੍ਹਾ ਨਾਲ ਬੀਤੀ ਰਾਤ ਕਸਬਾ ਸੁਜਾਨਪੁਰ ਵਿਖੇ ਵਾਪਰੇ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ ਅਤੇ ਇਹਨਾਂ ਮੌਤਾਂ ਦੇ ਬਾਅਦ ਸਥਾਨਕ ਲੋਕਾਂ ਵਿੱਚ ਰੋਸ ਹੈ। ਅਵਾਰਾ ਪਸ਼ੂਆਂ ਦੀ ਵਜ੍ਹਾ ਨਾਲ ਵਾਪਰੇ ਇਸ ਹਾਦਸੇ ਦੇ ਚੱਲਦੇ ਜਦ ਮ੍ਰਿਤਕ ਦੇ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਵਾਰਾ ਪਸ਼ੂਆਂ ਦੀ ਵਜ੍ਹਾ ਨਾਲ ਸੁਜਾਨਪੁਰ ਨੇੜੇ ਵਾਪਰੇ ਹਾਦਸੇ ਵਿੱਚ ਸਾਡੇ ਪਰਿਵਾਰਕ ਮੈਂਬਰ ਦੀ ਮੌਤ ਹੋਈ ਹੈ। ਉਹਨਾਂ ਨੇ ਪ੍ਰਸ਼ਾਸਨ ਅੱਗੇ ਮੰਗ ਕਰਦੇ ਹੋਏ ਆਖਿਆ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਠੱਲ ਪਾਈ ਜਾਵੇ ਤਾਂ ਜੋ ਇਲਾਕੇ ਵਿੱਚ ਵਾਪਰ ਰਹੇ ਇਹਨਾਂ ਹਾਦਸਿਆਂ ਨੂੰ ਰੋਕਿਆ ਜਾ ਸਕੇ।
ਸਾਡੇ ਪਿੰਡੋਂ ਲੜਕਾ ਇੱਕ ਕੱਲ ਬਾਜ਼ਾਰ ਗਿਆ ਸੀ ਸ਼ਾਮ ਨੂੰ ਕੋਈ ਨੌ ਕੁ ਵਜੇ ਨਾਲ, ਤੇ ਸੁਜਾਨਪੁਰ ਤੋਂ ਜਿਹੜੇ ਵਾਪਸ ਆਪਣੇ ਪਿੰਡ ਨੂੰ ਆ ਰਿਹਾ ਸੀ ਪਠਾਨਕੋਟ ਰੋਡ ਤੇ, ਤੇ ਰਸਤੇ ਵਿੱਚ ਜਿਹੜੇ ਅਵਾਰਾ ਪਸ਼ੂ ਆ ਇਹਦਾ ਇੱਕ ਝੁੰਡ ਉੱਥੇ ਸੜਕ ਤੇ ਯਕਦਮ ਅੱਗੇ ਆ ਗਿਆ। ਉਹ ਮੋਟਰਸਾਈਕਲ ਤੇ ਆਪਣੇ ਧਿਆਨ ਆ ਰਿਹਾ ਸੀ ਤੇ ਉਹ ਉਹਦੇ ਨਾਲ ਵੱਜਣ ਕਰਕੇ ਉਹਦਾ ਮੋਟਰਸਾਈਕਲ ਜਿਹੜਾ ਸਾਈਡ ਤੇ ਪੈ ਗਿਆ ਤੇ ਉਹ ਮੁੰਡਾ ਜਿਹੜਾ ਮੁੰਡੇ ਮੂੰਹ ਡਿੱਗ ਪਿਆ ਤੇ ਉਹਦਾ ਮੌਕੇ ਤੇ ਨਹੀਂ ਇਲਾਜ ਹੋਣ ਕਰਕੇ ਜਾਂ ਮੌਕੇ ਤੇ ਨਹੀਂ ਚੁੱਕਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ। ਦੂਜੀ ਤਰਫ ਤੋਂ ਇੱਕ ਪਠਾਨਕੋਟ ਤੋਂ ਹੋਰ ਲੜਕਾ ਆ ਰਿਹਾ ਸੀ, ਉਹਦਾ ਵੀ ਪਸ਼ੂਆਂ ਦੇ ਕਰਕੇ ਹੀ ਉੱਥੇ Accident ਹੋਇਆ ਉਸੇ ਟਾਈਮ, ਉਹਦੀ ਵੀ ਡੈਥ ਹੋ ਗਈ ਹੈ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ ਵੀ ਇਹ ਜਿਹੜੇ ਅਵਾਰਾ ਪਸ਼ੂ ਆ, ਇਹਨਾਂ ਇੱਕ ਜਿੱਦਾਂ ਇਹਦੇ ਗਊਸ਼ਾਲਾ ਖੋਲੀ ਦੀਆਂ ਨਾ, ਤੇ ਗਊਸ਼ਾਲਾ ਜਾਂ ਤੇ ਇਹਦਾ ਹੀ ਵੱਖਰਾ ਇੱਕ ਸਿਸਟਮ ਬਣਾਇਆ ਜਾਏ ਵੀ ਜਿਹੜੇ ਅਵਾਰਾ ਪਸ਼ੂ ਜਿਹੜੇ ਘੁੰਮਦੇ ਆ ਉਹਨਾਂ ਦੇ ਕੰਟਰੋਲ ਕਰਕੇ ਇੱਕ ਜਗ੍ਹਾ ਦਾ ਬਣਾ ਕੇ ਤੇ ਇਹਨਾਂ ਨੂੰ ਉੱਥੇ ਰੱਖਿਆ ਜਾਵੇ।
ਸਕੇ। ਦੂਜੇ ਪਾਸੇ ਜਦ ਇਸ ਸੰਬੰਧੀ police ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੀਤੀ ਰਾਤ ਸੁਜਾਨਪੁਰ ਵਿਖੇ ਅਵਾਰਾ ਪਸ਼ੂਆਂ ਦੀ ਵਜ੍ਹਾ ਕਰਕੇ ਹਾਦਸਾ ਵਾਪਰਿਆ ਹੈ, ਜਿਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਇੱਕ ਸ਼ਖਸ ਜ਼ਖਮੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਧਾਰਾ ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾ ਰਿਹਾ ਹੈ।
ਇਹ ਕੱਲ੍ਹ ਰਾਤ ਆਪਣੇ ਜੀ ਇਹ ਫੋਨ ਆਇਆ ਵੀ ਅ, ਜਿਹੜਾ ਸੁਜਾਨਪੁਰ ਤੋਂ ਪਠਾਨਕੋਟ ਰੋਡ ਤੇ ਅ, ਜਿਹੜਾ ਰੋਡ ਜਾਂਦੀ ਆ ਤੇ ਉੱਥੇ ਦੋ ਬੋਲ ਜਿਹੜੇ ਭਿੜ ਰਹੇ ਸੀ ਆਪਸ 'ਚ, ਤੇ ਇੱਕ ਮੋਟਰਸਾਈਕਲ ਅ, ਮੁੰਡਾ ਆਪਣੇ ਸਾਹਿਲ ਪੁੱਤਰ ਬਲਵਾਨ ਸਿੰਘ, ਇਹ ਪਠਾਨਕੋਟ ਵੱਲੋਂ ਸੁਜਾਨਪੁਰ ਨੂੰ ਆ ਰਿਹਾ ਸੀ, ਤੇ ਇੱਕ ਆਪਣੇ ਸ- ਗੁਲਸ਼ਨ ਕੁਮਾਰ ਪੁੱਤਰ ਮੰਗਲ ਮੰਗਲਦਾਸ, ਇਹ ਇਹ ਆਪਣੇ ਪਿੰਡ ਮੁੱਦੇ ਦਾ, ਇਹ ਆਪਣਾ ਜਾ ਰਿਹਾ ਸੀ ਪਠਾਨਕੋਟ ਨੂੰ। ਇਹ ਆਪਣੇ ਇਹਨਾਂ ਨੂੰ ਹਨੇਰੇ ਦਾ ਪਤਾ ਨਹੀਂ ਲੱਗਾ ਤੇ ਭਿੜਦੇ ਭਿੜਦੇ ਆਪਣੇ ਉਹਨਾਂ ਦੇ ਵਿੱਚ ਜਾ ਟਕਰਾਏ ਤੇ ਜਿਹੜੇ ਕਾਫੀ ਗੰਭੀਰ ਅ, ਜ਼ਖਮੀ ਹੋ ਗਏ। ਉੱਥੇ ਮੌਕੇ ਦਾ ਅਮਰਪਾਲ ਸਿੰਘ ਬੁੱਧੀ ਨਗਰ ਦਾ ਸਰਪੰਚ ਆ, ਉਹ ਮੌਕੇ 'ਤੇ ਸੀ, ਉਹਨੇ ਤਾਂ ਐਂਬੂਲੈਂਸ ਨੂੰ ਬੁਲਾ ਕੇ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ।